जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे। ਦੋਸਤੋ, ਮੈਂ ਤੁਹਾਡਾ ਆਪਣਾ ਅਮਿਤ ਅਰੋੜਾ, ਜਿਹਨੂੰ ਤੁਸੀਂ ਲਾਇਨ, ਸ਼ੇਰ ਔਰ ਬਹੁਤ ਹੀ ਪਿਆਰ ਦਿੰਦੇ ਹੋ, ਸ਼ਿਵ ਸੈਨਾ ਲਾਇਨ ਤੋਂ, ਕਿਉਂਕਿ ਲਾਇਨ ਉਦੋਂ ਗਰਜਦਾ ਹੈ ਜਦੋਂ ਕੋਈ ਬਹੁਤ ਵੱਡੀ ਗੱਲ ਹੋਈ ਹੋਵੇ। ਤੇ ਦੋਸਤੋ ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਪਿਛਲੀ ਦਿਨੇ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਸੀ, ਬਹੁਤ ਹੀ ਵੱਡਾ, ਕਿ ਲੋਕ ਕੀ ਕਹਿੰਦੇ ਸੀ, ਕੀ ਚਾਹੁੰਦੇ ਸੀਗੇ। ਸੁਣ ਰਿਹਾ ਸੀ ਮੈਂ ਕਿ ਜਦੋਂ ਸ਼ੇਰ ਗਰਜੇਗਾ, ਉਦੋਂ ਪਤਾ ਲੱਗੇਗਾ ਦੁਨੀਆ ਨੂੰ ਕਿ ਜਦੋਂ ਸ਼ੇਰ ਗਰਜਿਆ, ਕੋਈ ਨਾ ਕੋਈ ਮੁੱਦਾ ਜ਼ਰੂਰ ਹੈਗਾ ਹੈ। ਬਗੈਰ ਮੁੱਦੇ ਤੋਂ ਸ਼ੇਰ ਨਹੀਂ ਗਰਜਦਾ। ਲੋਕ ਕਹਿੰਦੇ ਸੀਗੇ ਕਿ ਸ਼ਿਵ ਸੈਨਾ, ਸ਼ਿਵ ਸੈਨਾ, ਸ਼ਿਵ ਸੈਨਾ, ਸ਼ਿਵ ਸੈਨਾ। ਸ਼ਿਵ ਸੈਨਾ ਤੋਂ ਅਮਿਤ ਅਰੋੜਾ ਕਦੀ ਅਲੱਗ ਨਹੀਂ ਹੈ। ਸ਼ਿਵ ਸੈਨਾ ਸਾਰੀਆਂ, ਜਿੰਨੀਆਂ ਵੀ ਸ਼ਿਵ ਸੈਨਾ ਹੈ, ਸਾਰੀਆਂ ਮੇਰੀਆਂ। ਮੈਂ ਸ਼ਿਵ ਸੈਨਿਕ ਹਾਂ। ਜਦੋਂ ਵੀ ਕੋਈ ਮੇਰੀ ਸ਼ਿਵ ਸੈਨਾ ਤੇ ਗੱਲ ਆਂਦੀ ਹੈ, ਮੇਰਾ ਮਨ ਪਰੇਸ਼ਾਨ ਹੁੰਦਾ ਹੈ, ਮੇਰਾ ਮਨ ਦੁਖਦਾ ਹੈ ਕਿ ਕਿੱਦਾਂ। ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਮੁੱਦਾ ਬਣਿਆ ਹੋਇਆ ਸੀ ਕਿ ਇੱਕ ਬੰਟੀ ਬਾਬਾ ਤੇ VS Shiv Sena. ਕੀ ਬੰਟੀ ਬਾਬੇ ਦਾ ਕਹਿਣਾ ਸੀਗਾ, ਚਲੋ ਮੈਂ ਤੇ ਕਦੀ ਗਿਆ ਨਹੀਂ ਉਹਨਾਂ ਦੇ ਪ੍ਰੋਗਰਾਮ ਤੇ, ਕਦੀ ਸੁਣਿਆ ਵੀ ਨਹੀਂ, ਕਦੀ ਦੇਖਿਆ ਵੀ ਨਹੀਂ ਤੇ ਨਾ ਕਦੀ ਮਿਲਿਆ ਵਾਂ, ਕਿਉਂਕਿ ਮੇਰਾ ਕਦੀ ਮੇਲ ਵਰਤਨ ਹੋਇਆ ਹੀ ਨਹੀਂ, ਨਾ ਮੈਂ ਕਦੀ ਮਿਲਿਆ, ਨਾ ਮੈਂ ਕਦੀ ਗਿਆ, ਨਾ ਮੈਂ ਸੁਣਿਆ ਕੌਣ ਹੈ ਬਾਬਾ, ਕੌਣ ਨਹੀਂ, ਮੈਂ ਨਹੀਂ ਜਾਣਦਾ। ਪਰ ਲੋਕ ਕਹਿੰਦੇ ਬੰਟੀ ਬਾਬਾ, ਬੰਟੀ ਬਾਬਾ। ਮੈਂ ਕਹਿਣਾ ਚਾਹੁੰਦਾ ਵਾਂ, ਮੈਂ ਨਹੀਂ ਇਸ ਬੰਦੇ ਨੂੰ ਜਾਣਦਾ, ਇਹ ਕੌਣ ਹੈ, ਕੌਣ ਨਹੀਂ ਹੈ। ਪਰ ਲੁਧਿਆਣੇ ਚੋਂ ਆਵਾਜ਼ ਆਈ कि कोई सनातन धर्म का मेरे मजाक उड़ा रहा है, कोई मेरे हिंदू देवी देवताओं की झांकियां बनाकर मखौल बनाना चाहता है। आवाज सुनने को आई, जिसमें आवाज उठाई शिवसेना ने। सभी तभी कहता हूं कि जितनी भी शिवसेना है, सारी अमित अरोड़े की है। अगर कोई शिवसेना के खिलाफ बोलेगा, बर्दाश्त नहीं किया जाएगा, क्योंकि सबसे पहले हम सनातनी हैं, हिंदू हैं। अगर कोई मेरे हिंदू देवी देवताओं का, कोई मेरे धर्म का मजाक बनाए, मैं बर्दाश्त नहीं कर सकता। मुझे किसी से कुछ नहीं लेना, कुछ नहीं करना, पर जब धर्म की बात आए तो मैं चुप कैसे रहूं? मैं कहना चाहता हूं कि ਚਲੋ, ਮੈਂ ਤੇ ਬਾਬਾ ਬੂਬਾ ਤੇ ਕਹਿੰਦਾ ਨਹੀਂ ਕੌਣ ਬਾਬਾ ਜੀ ਹੈ ਤੇ ਕੋਈ ਕੁਛ ਨਹੀਂ। ਮੈਂ ਤੇ ਇੱਕ ਚੀਜ਼ ਕਹਿਣਾ ਚਾਹੁੰਦਾ, ਮੇਰਾ ਬੰਟੀ ਵੀਰ, ਮੇਰਾ ਬੰਟੀ ਭਰਾ, ਜੋ ਵੀ ਤੂੰ ਹੈਗੇ ਹੋ, ਤੁਹਾਡਾ ਮਾਣ ਹੈ, ਸਤਿਕਾਰ ਹੈ, ਪਰ ਤੁਸੀਂ ਇੱਕ ਚੀਜ਼ ਸੁਣੋ ਧਿਆਨ ਨਾਲ।
ਕਿ ਤੁਸੀਂ ਜਿਹੜੀ ਗੱਲ ਕਹੀ ਹੈ ਨਾ ਕਿ देवी देवताओं की झांकियां, भगवान भोलेनाथ की झांकियां हम रोड पर लेकर जाएंगे। आप यात्रा निकालो, अपनी यात्रा निकालो, जो मर्जी करो, हमें कोई मतलब नहीं है, पर हम अपनी देवी देवताओं का अपमान बर्दाश्त नहीं करेंगे, ਨਹੀਂ ਕਰਾਂਗੇ। ਉਸ ਦਿਨ ਚਾਹੇ ਸਾਨੂੰ ਪੂਰੇ ਪੰਜਾਬ ਦੀ ਸ਼ਿਵ ਸੈਨਾ ਕਿਉਂ ਨਾ ਲੁਧਿਆਣੇ ਲਿਆ ਕੇ ਖੜੀ ਕਰਨੀ ਪਵੇ, ਕਿਉਂਕਿ ਹਰ ਪੰਜਾਬ ਦਾ ਸ਼ਿਵ ਸੈਨਿਕ, ਹਰ ਪੰਜਾਬ ਦਾ ਹਿੰਦੂ ਅਲੱਗ-ਅਲੱਗ ਸੰਗਠਨਾਂ ਤੋਂ। ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਣਾ ਚਾਹਨਾ ਵਾਂ ਕਿ ਪ੍ਰਵੀਨ ਡੰਗ ਜੀ ਵੀ ਲੱਗੇ ਹੋਏ ਹੈ, ਰਾਜੀਵ ਟੰਡਨ ਜੀ ਵੀ ਲੱਗੇ ਹੋਏ ਹੈ, ਹੋਰ ਵੀ ਕਿੰਨੇ ਸਾਡੇ ਮਹੰਤ ਸ਼ਿਵਾਲਿਆ ਤੋਂ, ਹੋਰ ਵੀ ਦੇਖੋ ਕਿੰਨੇ ਕਿੰਨੇ ਸਾਡੇ ਸੰਤ ਮਹਾਤਮਾ, ਮਤਲਬ धर्म का कार्य करने के लिए ਅੱਗੇ ਆਏ ਹੋਏ ਹੈ। ਮੈਂ ਮਾਨ ਸਤਿਕਾਰ ਕਰਦਾ ਸਾਰਿਆਂ ਦਾ, क्योंकि जब जब कोई धर्म पर हानि आई तो संत महात्माओं के आशीर्वाद से हम सबसे पहले आगे आए। ਔਰ ਉਹੀ ਚੀਜ਼ ਅੱਜ ਸੰਤ ਮਹਾਤਮਾ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦਾ ਹਿੰਦੂ, ਪੰਜਾਬ ਦੀ ਸ਼ਿਵ ਸੈਨਾ ਸਾਰੀਆਂ ਇੱਕ ਮੰਚ ਤੇ ਨੇ, ਸਾਰੀਆਂ ਇਕੱਠੇ ਨੇ ਔਰ ਇੱਕ ਹੀ ਰਹਿਣਗੀਆਂ। ਸਾਨੂੰ ਇਹ ਨਹੀਂ ਹੈ ਕਿ ਜਦੋਂ ਕੋਈ ਸਾਡੇ ਧਰਮ ਤੇ ਕੋਈ ਦੁੱਖ ਦੀ ਘੜੀ ਆ ਗਈ ਜਾਂ ਤੁਹਾਡੇ ਧਰਮ ਬਾਰੇ ਕਿਸੇ ਨੇ ਗਲਤ ਬੋਲਿਆ ਤੇ ਉਹ ਬੰਦਾ ਬਖਸ਼ਿਆ ਨਹੀਂ ਜਾਂਦਾ, ਉਹਨੂੰ ਅਸੀਂ ਨਹੀਂ ਛੱਡਦੇ, ਕਿਉਂਕਿ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਵਾਈ ਜਾਏਗੀ। ਪ੍ਰਸ਼ਾਸਨ ਨੂੰ ਵੀ ਕਿਹਾ ਜਾਂਦਾ ਵੈ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ कि अपने देवी देवताओं का अपमान नहीं बर्दाश्त करेगी शिवसेना, नहीं बर्दाश्त करेंगे हिंदू संगठन। यही चीज लेके चलो, यही चीज, एक चीज करनी है। ਟੰਡਨ ਸਾਹਿਬ ਨੇ ਇੱਕ ਪ੍ਰੋਗਰਾਮ ਰੱਖਿਆ 10 ਤਰੀਕ ਤੇ 21 ਤਰੀਕ ਕਿ ਇੱਕ ਬੜਾ ਹੀ ਵਧੀਆ ਹੁੰਗਾਰਾ ਦੇਣਾ ਵੈ ਪੰਜਾਬ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ। ਸਾਨੂੰ ਸਾਰੇ ਜਿੰਨੇ ਵੀ ਮੇਰੇ ਹਿੰਦੂ ਭਰਾ ਨੇ, ਜਿੰਨੇ ਵੀ ਮੇਰੇ ਵੀਰ ਨੇ, ਮੈਨੂੰ ਕਿਸੇ ਨੇ ਕਿਹਾ ਨਹੀਂ ਹੈ ਕਿ ਅਮਿਤ ਅਰੋੜਾ ਜੀ ਤੁਸੀਂ ਬੋਲੋ, ਕਰੋ, ਪਰ ਮੇਰੇ 'ਚ ਇਨਸਾਨੀਅਤ ਹੈ ਮੇਰੇ ਧਰਮ ਲਈ, ਮੈਂ ਹਿੰਦੂ ਹਾਂ। ਅੱਜ ਇਹੀ ਚੀਜ਼ ਅਮਿਤ ਅਰੋੜਾ ਹਿੰਦੂ ਕਹਿ ਰਿਹਾ ਤੁਹਾਨੂੰ ਕਿ ਆਪਣਾ ਫਰਜ਼ ਬਣਦਾ ਹੈ कि अपने धर्म का मजाक हम नहीं बनने देंगे, हम नहीं धर्म का मजाक उड़ने देंगे, ਕਿਉਂਕਿ ਸਾਨੂੰ ਕਿਸੇ ਦੇ ਧਰਮ ਤੋਂ ਕੁਝ ਨਹੀਂ ਹੈ। ਅਸੀਂ ਸਭ ਧਰਮਾਂ ਦਾ ਮਾਨ ਸਤਿਕਾਰ ਕਰਦੇ ਹਾਂ, ਪਰ ਆਪਣੇ ਧਰਮ ਦਾ ਅਸੀਂ ਮਜ਼ਾਕ ਨਹੀਂ ਦੇਖ ਸਕਦੇ। ਬੜੀ ਵੱਡੀ ਵੱਡੀ ਗੱਲਾਂ ਬਾਜ਼ਾਰ ਦੇ ਵਿੱਚੋਂ ਇੱਕ ਦੂਜੇ ਤੇ ਬੰਟੀ ਆਰੋਪ ਲਾ ਰਿਹਾ ਹੈ ਕਿ ਸ਼ਿਵ ਸੈਨਾ ਵਾਲੇ ਮੇਰੇ ਤੋਂ ਪੈਸੇ ਲੈਂਦੇ ਸੀ, ਪਰਚੀਆਂ ਕਟਾਉਂਦੇ ਸੀ, ਇਹ ਕਰਦੇ ਸੀ, ਉਹ ਕਰਦੇ ਸੀ। ਮੈਂ ਪੁੱਛਣਾ ਚਾਹਨਾ ਬੰਟੀ ਜੀ, ਇੱਕ ਬੇਨਤੀ ਹੈ, ਕਿਸ ਚੀਜ਼ ਦਾ ਤੁਸੀਂ ਪੈਸੇ ਦਿੰਦੇ ਸੀ ਸ਼ਿਵ ਸੈਨਾ ਨੂੰ? ਸਾਨੂੰ ਵੀ ਦੱਸ ਦਿਓ ਕਿ ਤੁਹਾਡੇ ਕੋਲੋਂ ਇਹੋ ਜਿਹਾ ਕਿਹੜਾ ਖਜ਼ਾਨਾ ਜਿਹੜਾ ਖੋਲਿਆ ਹੋਇਆ ਤੁਸੀਂ, ਜਿਹੜਾ ਸ਼ਿਵ ਸੈਨਾ ਨੇਤਾਵਾਂ ਨੂੰ ਵੰਡਣਾ ਸ਼ੁਰੂ ਕੀਤਾ ਹੋਇਆ ਸੀ।
ਕਿਸ ਚੀਜ਼ ਦੇ ਪੈਸੇ ਦਿੰਦੇ ਸੀ? ਜਨਤਾ ਵੀ ਜਾਣਨਾ ਚਾਹੁੰਦੀ ਹੈ, ਜਨਤਾ ਵੀ ਪੁੱਛਣਾ ਚਾਹੁੰਦੀ ਹੈ ਕਿ ਬੰਟੀ ਜੀ ਕੋਲੋਂ, ਜਿਹੜੇ ਬੰਟੀ ਬਾਬਾ ਜੀ ਲੁਧਿਆਣੇ ਦੇ ਕੁਹਾਉਂਦੇ ਐ, ਇਹਨਾਂ ਕੋਲੋਂ ਕਿਹੜਾ ਇਹੋ ਜਿਹਾ ਖਜ਼ਾਨਾ ਹੈ ਜਿਹੜੇ ਜਨਤਾ ਨੂੰ ਵੰਡ ਰਹੇ ਸੀ, ਸ਼ਿਵ ਸੈਨਾ ਨੂੰ ਵੰਡ ਰਹੇ ਸੀ, ਸ਼ਿਵ ਸੈਨਿਕਾਂ ਨੂੰ ਖੁਸ਼ ਕਰ ਰਹੇ ਸੀ? ਦੱਸੋ। ਪਰ ਇੱਕ ਚੀਜ਼ ਮੈਂ ਸਾਫ਼-ਸਾਫ਼ ਕਹਿਣਾ ਚਾਹੁੰਦਾ ਵਾਂ कि धर्म का मजाक ना कभी हमने बनने दिया है और ना कभी बनने देंगे। ਇਸ ਲਈ ਬੰਟੀ ਬਾਬਾ ਜੀ, ਅਪੀਲ ਤੁਹਾਨੂੰ ਹੱਥ ਜੋੜ ਕੇ ਕਰਦੇ ਆ ਕਿ ਜਿਹੜਾ ਸਹਿ ਭਾਈਚਾਰਾ ਸਾਡਾ ਪੰਜਾਬ 'ਚ ਲੁਧਿਆਣੇ 'ਚ ਬਣਿਆ ਹੋਇਆ ਵੈ, ਇਹ ਲੁਧਿਆਣੇ 'ਚ ਭਾਈਚਾਰਾ ਬਣਿਆ ਰਹਿਣ ਦਿਓ। ਅਸੀਂ ਸਾਰੇ ਭਰਾ ਵਾਂ, ਅਸੀਂ ਸਾਰੇ ਹੀ ਇੱਕ ਮੰਚ ਤੇ ਬੈਠਣ ਵਾਲੇ ਲੋਕ ਆ, ਅਸੀਂ ਸਾਰੇ ਇਕੱਠੇ ਆ, ਪਰ ਸਾਡੇ ਹਿੰਦੂ ਧਰਮ ਦਾ ਮਜ਼ਾਕ ਨਾ ਬਣਾਓ। ਪ੍ਰਸ਼ਾਸਨ ਨੂੰ ਵੀ ਚਾਹੀਦਾ, ਪ੍ਰਸ਼ਾਸਨ ਮੌਕ ਕਿਉਂ ਹੈ? ਪ੍ਰਸ਼ਾਸਨ ਨੂੰ ਦਿਖਦਾ ਨਹੀਂ ਪਿਆ? ਜਾਂ ਸਾਡੇ ਮਾਨਯੋਗ ਸੀਐਮ ਸਾਹਿਬ ਜਾਂ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਦੇਖ ਨਹੀਂ ਰਹੇ ਕਿ ਦੇਖੋ ਕਿੱਦਾਂ ਕੋਈ ਜਾਣ ਕੇ ਦਹਿਸ਼ਤ ਦਿਖਾਣਾ ਚਾਹ ਰਿਹਾ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ, ਕਿ ਸ਼ਿਵ ਸੈਨਾ ਦੇ ਵਿੱਚ ਤਕਰਾਰ ਹੋਵੇ। ਪਰ ਸ਼ਿਵ ਸੈਨਾ ਹਮੇਸ਼ਾ, ਸ਼ਿਵ ਸੈਨਾ, ਜਿੰਨੀਆਂ ਵੀ ਸ਼ਿਵ ਸੈਨਾ ਹੈ, ਸਾਰੀਆਂ ਇੱਕ ਹੈ। ਸ਼ਿਵ ਸੈਨਾ ਕਦੀ ਵੀ ਅਲੱਗ ਨਹੀਂ ਹੋਈ। ਜਿੰਨੇ ਵੀ ਹਿੰਦੂ ਸੰਗਠਨ ਹੈ, धर्म के कार्य के लिए ਸਾਰੇ ਇੱਕ ਹੈ, ਸਾਰੇ ਇਕੱਠੇ ਹੈ ਔਰ ਇੱਕ ਹੀ ਰਹਿਣਗੇ। ਪੰਜਾਬ ਦੇ ਵਿੱਚੋਂ ਅਲੱਗ-ਅਲੱਗ ਸੰਗਠਨਾਂ ਦੇ ਸ਼ਿਵ ਸੈਨਿਕ ਜਿਹੜੇ ਵੀ ਹੈ, ਮੇਰੇ ਭਰਾ ਵੀਰ, ਸ਼ਿਵ ਸੈਨਾ ਲਾਇਨ ਦੀ ਜਿੰਨੀ ਟੀਮ ਹੈਗੀ ਹੈ, ਉਹ ਸਾਰੀ ਸ਼ਿਵ ਸੈਨਾ ਦੇ ਨਾਲ ਹੈ। ਸ਼ਿਵ ਸੈਨਿਕ ਏਕ ਹੈ। ਮੈਂ ਫਿਰ ਕਹਿਣਾ ਚਾਹਨਾ ਕਿ ਸ਼ਿਵ ਸੈਨਾ ਕਦੀ ਅਲੱਗ ਨਹੀਂ ਹੋਈ। ਤੁਸੀਂ ਬੜੇ ਤੋੜਨ ਦੀ ਕੋਸ਼ਿਸ਼ਾਂ ਕਰ ਲਈਆਂ, ਬੜੇ ਅਲੱਗ-ਅਲੱਗ ਕਰਨ ਦੀ ਕੋਸ਼ਿਸ਼ਾਂ ਕਰ ਲਈਆਂ, ਪਰ ਸੰਗਠਨ ਹਿੰਦੂ ਤੇ ਸ਼ਿਵ ਸੈਨਾ ਸਾਰੀਆਂ ਇੱਕ ਮੰਚ ਤੇ ਰਹਿਣਗੀਆਂ, ਇੱਕ ਮੰਚ ਤੇ ਇਕੱਠੀਆਂ ਕਰਨੀਆਂ। ਇੱਕ ਨਾਰਾ ਲੈ ਕੇ ਅਮਿਤ ਅਰੋੜਾ ਚੱਲਿਆ ਸੀ, ਜਦੋਂ ਉਸ ਦਿਨ ਅਮਿਤ ਅਰੋੜਾ ਨੇ ਸ਼ਿਵ ਸੈਨਾ ਲਾਇਨ ਬਣਾਈ ਸੀ। ਸ਼ੇਰ ਹੈ ਔਰ ਸ਼ੇਰਾਂ ਦੀ ਤਰ੍ਹਾਂ ਗਰਜਦਾ ਹੈ ਔਰ ਸ਼ੇਰਾਂ ਦੀ ਤਰ੍ਹਾਂ ਰਹਿੰਦਾ ਹੈ ਕਿ ਸ਼ੇਰਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਮੇਰੇ ਸੰਗਠਨ, ਹਿੰਦੂ ਸੰਗਠਨ, ਮੇਰੀ ਸ਼ਿਵ ਸੈਨਾ ਸਾਰੀਆਂ ਇੱਕ ਨੇ ਔਰ ਇੱਕ ਹੀ ਕਰਕੇ ਚੱਲਣੀ ਹੈ। ਮੈਂ ਇੱਕ ਚੀਜ਼ ਕਹਿਣਾ ਚਾਹਨਾ ਵਾਂ ਕਿ हम सब एक हैं और एक ही रहें। ਫਿਰ ਸਵਾਲ ਉੱਥੇ ਆ ਜਾਂਦਾ ਹੈ ਕਿ ਤਕਰਾਰ ਕਿੱਥੋਂ? ਸਾਡੀ ਕੋਈ ਬੰਟੀ ਬਾਬਾ ਜੀ ਤੁਹਾਡੇ ਨਾਲ ਜ਼ਮੀਨੀ ਲੜਾਈ ਨਹੀਂ ਹੈਗੀ। ਅਸੀਂ ਕੋਈ ਤੁਹਾਡੇ ਨਾਲ ਜ਼ਮੀਨ ਨਹੀਂ ਵੰਡਣੀ, ਨਾ ਕੁਝ ਅਸੀਂ ਤੁਹਾਨੂੰ ਕਹਿੰਦੇ ਆ, ਨਾ ਕੁਝ ਲੈਣਾ। ਤੁਸੀਂ ਯਾਤਰਾ ਕੱਢੋ, ਸਾਨੂੰ ਤੁਹਾਡੀ ਯਾਤਰਾ ਨਾਲ ਕੋਈ ਮਤਲਬ ਨਹੀਂ। ਤੁਸੀਂ ਆਪਣੇ ਧਰਮ ਦੀ ਯਾਤਰਾ ਕੱਢਣੀ ਹੈ, ਪਰ ਅਸੀਂ ਆਪਣੇ ਧਰਮ ਦਾ ਅਪਮਾਨ ਬਰਦਾਸ਼ਤ ਨਹੀਂ ਕਰ ਸਕਦੇ। ਜਿਹੜੇ ਹਿੰਦੂ ਦੇਵੀ ਦੇਵਤਾ ਦੀ ਝਾਂਕੀਆਂ, ਮੈਂ ਬੇਨਤੀ ਕਰਦਾ ਝਾਂਕੀਆਂ ਵਾਲੇ ਵੀਰਾਂ ਨੂੰ ਕਿ ਸਾਡੇ ਧਰਮ ਦਾ ਮਜ਼ਾਕ ਨਾ ਬਣਾਇਆ ਜਾਵੇ ਉਸ ਦਿਨ। ਮਜ਼ਾਕ ਬਣਾਉਣਾ ਬੰਦ ਕਰ ਦਿਓ, ਬਿਲਕੁਲ ਵੀ ਮਜ਼ਾਕ ਨਾ ਬਣਾਇਆ ਜਾਵੇ, ਕਿਉਂਕਿ धर्म का मजाक ਜਿਹੜਾ ਵੀ ਸਾਡੇ ਧਰਮ ਦਾ ਮਜ਼ਾਕ ਬਣਾਏਗਾ, ਸ਼ਿਵ ਸੈਨਾ ਉਹਨਾਂ ਦੇ ਖਿਲਾਫ ਹਮੇਸ਼ਾ ਖੜੇਗੀ, क्योंकि धर्म का अपमान बर्दाश्त नहीं करेगी शिवसेना। मैं फिर कहना कि हम सांझ वाले लोग हैं, हम सबको साथ लेकर चलने वाले लोग हैं, ਅਮਨ ਪ੍ਰਸਤ, ਅਮਨ ਸ਼ਾਂਤੀ ਵਾਲੇ ਅਸੀਂ ਲੋਕ ਹਾਂ ਕਿ ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ ਆਪਣੇ ਪੰਜਾਬ 'ਚ, ਲੁਧਿਆਣਾ ਦੇ ਵਿੱਚ, ਕਿ ਜਿਹੜੇ ਬੰਟੀ ਬਾਬੇ ਵਰਗੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ ਹੋਏ ਆ। ਮੈਂ ਬਾਬਾ ਜੀ ਨੂੰ ਇੱਕ ਚੀਜ਼ ਕਹਿਣਾ, ਬਾਬਾ ਜੀ, ਤੁਸੀਂ ਲੋਕਾਂ ਦੇ ਬਾਬਾ ਜੀ ਹੋ, ਪਰ ਮੈਂ ਹੱਥ ਜੋੜਦਾ ਕਿ ਸਾਡਾ ਲੁਧਿਆਣਾ ਹੱਸਦਾ ਵਸਦਾ ਲੁਧਿਆਣਾ ਹੈ, ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ ਹੈ, ਮਾਹੌਲ ਖਰਾਬ ਨਾ ਕਰੋ। ਤੇ ਜੇ ਤੁਸੀਂ ਦੱਸ ਸਕਦੇ ਹੋ ਕਿ ਸ਼ਿਵ ਸੈਨਾ ਨੂੰ ਕਿਸ ਚੀਜ਼ ਦੇ ਪੈਸੇ ਦਿੰਦੇ ਸੀ, ਉਹ ਜ਼ਰੂਰ ਦੱਸ ਦਿਓ ਕਿ ਸ਼ਿਵ ਸੈਨਾ ਕਿਸ ਚੀਜ਼ ਦੇ ਪੈਸੇ ਮੰਗਦੀ ਸੀ ਤੁਹਾਡੇ ਤੋਂ। ਤੁਸੀਂ ਤੇ ਆਪਣਾ ਆਸ਼ਰਮ ਚਲਾ ਰਹੇ ਹੋ, ਕੀ ਚਲਾ ਰਹੇ ਹੋ, ਕਿਸ ਚੀਜ਼ ਦੇ ਪੈਸੇ ਦਿੰਦੇ ਸੀ? ਇਹ ਚੀਜ਼ ਜਾਣਨਾ ਚਾਹੁੰਦੀ ਹੈ ਜਨਤਾ ਵੀ ਕਿ ਸ਼ਿਵ ਸੈਨਾ ਨੂੰ ਤੁਸੀਂ ਕਿਸ ਚੀਜ਼ ਦੇ ਪੈਸੇ ਮੰਗਦੇ ਸੀ। ਔਰ ਸ਼ਿਵ ਸੈਨਾ ਦੇ ਖਿਲਾਫ ਬਿਲਕੁਲ ਵੀ ਜਿਹੜਾ ਸ਼ਿਵ ਸੈਨਾ ਦਾ ਅਪਮਾਨ ਜਾਂ हिंदू देवी देवताओं का अपमान कभी बर्दाश्त नहीं किया जाएगा, ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅਸੀਂ ਸਾਰੇ ਇੱਕ ਹਾਂ ਔਰ ਇੱਕ ਹੀ ਰਹਿਣਾ ਹੈ। ਟੰਡਨ ਸਾਹਿਬ ਨੂੰ ਜਾਂ ਹੋਰ ਵੀ ਮੇਰੇ ਹਿੰਦੂ ਸੰਗਠਨ, ਜਿੱਥੇ ਵੀ ਮੇਰੀ ਹਾਜ਼ਰੀ, ਜਿੱਥੇ ਵੀ ਮੇਰੇ ਲਈ ਮੇਰੀ ਸੇਵਾ ਜਿੱਥੇ ਵੀ ਲਾਣਗੇ, ਮੇਰੀ ਹਾਜ਼ਰੀ ਜਿੱਥੇ ਵੀ ਲਾਣਗੇ, ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਕਿ ਅਮਿਤ ਅਰੋੜਾ ਜੀ ਤੁਸੀਂ ਲਾਈਵ ਆਓ ਜਾਂ ਅਮਿਤ ਅਰੋੜਾ ਜੀ ਤੁਸੀਂ ਸਾਡੇ ਹੱਕ ਦੇ ਨਾਲ ਹੋ। ਜੇ ਮੈਂ ਹਿੰਦੂ ਆ ਤੇ ਮੇਰੇ 'ਚ ਅੰਦਰ ਆਸਥਾ ਹੋਣੀ ਚਾਹੀਦੀ ਹੈ। ਇਦਾਂ ਹੀ ਆਸਥਾ ਪੂਰੇ ਪੰਜਾਬ ਦੇ ਲੋਕਾਂ 'ਚ ਵੀ ਹੋਣੀ ਚਾਹੀਦੀ ਹੈ। ਸਾਰੇ ਬੋਲਣ कि हम शिव सैनिकों के साथ हैं और हम हिंदुत्व के साथ हैं और हम एक होकर चलेंगे। जय श्री कृष्ण।